ਬੱਚਾ ਕਿੱਥੇ ਹੈ? ਰਾਤ ਦੇ ਹਨੇਰੇ ਵਿੱਚ ਇੱਕ ਭਾਰੀ ਅਜਨਬੀ ਆਵਾਜ਼ ਨੇ ਮੈਨੂੰ ਉੱਥੇ ਹੀ ਜਮਾ ਦਿੱਤਾ। ਮੈਂ ਹੁਣੇ ਹਸਪਤਾਲ ਤੋਂ ਵਾਪਸ ਆਈ ਸੀ। ਅਗਮ ਦੀਆਂ ਟੈਸਟ ਰਿਪੋਰਟਾਂ ਮੇਰੇ ਹੱਥ ਵਿੱਚ ਹੀ ਸਨ। "ਕੌਣ ਹੋ ਤੁਸੀਂ? ਕੀ ਮਤਲਬ ਹੈ ਤੁਹਾਡਾ?" ਮੈਂ ਕੰਬਦੀ ਹੋਈ ਆਵਾਜ਼ ਵਿੱਚ ਪੁੱਛਿਆ ਕਿ ਇੱਕ ਸਾਇਆ ਗਲੀ ਦੇ ਕੋਨੇ ਵਿੱਚੋਂ ਨਿਕਲਿਆ। ਉਸ ਨੇ ਕਾਲਾ ਕੋਟ ਪਾਇਆ ਹੋਇਆ ਸੀ ਤੇ ਉਸ ਦਾ ਚਿਹਰਾ ਟੋਪੀ ਦੀ ਪਰਛਾਈ ਨਾਲ ਛੁਪਿਆ ਹੋਇਆ ਸੀ। "ਉਹੀ ਬੱਚਾ ਜਿਸ ਨੂੰ ਤੂੰ ਅਨਾਥ ਆਸ਼ਰਮ ਵਿੱਚੋਂ ਲੈ ਕੇ ਆਈ ਹੈਂ, ਉਹ ਸਾਡਾ ਬੱਚਾ ਹੈ।" "ਤੁਸੀਂ ਪਾਗਲ ਤਾਂ ਨਹੀਂ ਹੋ ਗਏ? ਉਹ ਮੇਰਾ ਬੇਟਾ ਹੈ।" ਮੇਰਾ ਦਿਲ ਡਰ ਦੇ ਮਾਰੇ ਤੇਜ਼-ਤੇਜ਼ ਧੜਕਣ ਲੱਗਿਆ। ਉਹ ਆਦਮੀ ਮੇਰੇ ਵੱਲ ਵਧਿਆ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਠੰਡਕ ਸੀ। "ਉਹ ਬੱਚਾ ਸੰਦੀਪ ਦੀ ਮੌਤ ਦਾ ਕਾਰਨ ਹੈ ਅਤੇ ਤੂੰ ਉਸ ਦੀ ਮਾਂ ਬਣ ਕੇ ਆਪਣੀ ਮੌਤ ਨੂੰ ਵੀ ਦਾਅਵਤ ਦੇ ਰਹੀ ਹੈਂ। ਜੇ ਤੂੰ ਉਸ ਨੂੰ ਸਾਡੇ ਹਵਾਲੇ ਨਾ ਕੀਤਾ ਤੇ ਅਸੀਂ ਤੈਨੂੰ ਵੀ ਮਾਰ ਦੇਵਾਂਗੇ। ਇਸ ਵਾਰ ਗਵਾਹੀ ਦੇ ਤੌਰ 'ਤੇ ਵੀ ਕੋਈ ਜ਼ਿੰਦਾ ਨਹੀਂ ਬਚੇਗਾ।" ਉਸ ਦੀ ਆਖਰੀ ਗੱਲ ਨੇ ਮੇਰੇ ਹੋਸ਼ ਉਡਾ ਦਿੱਤੇ। ਸੰਜੀਵ? ਉਹ ਆਖਿਰ ਕਿਸ ਸੰਜੀਵ ਦੀ ਗੱਲ ਕਰ ਰਿਹਾ ਸੀ? ਉਹ ਅਜਨਬੀ ਇਨਸਾਨ ਕੌਣ ਸੀ ਤੇ ਮੇਰੇ ਬੇਟੇ ਅਗਮ ਨਾਲ ਉਸ ਦਾ ਕੀ ਰਿਸ਼ਤਾ ਸੀ? ਇਹ ਜਾਣਨ ਦੇ ਲਈ ਤੁਹਾਨੂੰ ਮੇਰੀ ਜ਼ਿੰਦਗੀ ਦੇ ਉਹਨਾਂ ਪੰਨਿਆਂ ਨੂੰ ਪੜ੍ਹਨਾ ਪਵੇਗਾ ਜੋ ਮੇਰੇ ਹੰਝੂਆਂ ਦੇ ਨਾਲ ਲਿਖੇ ਹੋਏ ਹਨ। ਮੇਰਾ ਨਾਮ ਕੀਰਤੀ ਹੈ। ਮੇਰੇ ਪਾਪਾ ਬਚਪਨ ਵਿੱਚ ਹੀ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਸਨ। ਮੈਂ ਆਪਣੇ ਭਰਾ ਤੋਂ ਵੱਡੀ ਸੀ ਤੇ ਉਹ ਅਜੇ ਕਾਲਜ ਵਿੱਚ ਹੀ ਪੜ੍ਹ ਰਿਹਾ ਸੀ, ਜਦੋਂ ਮੇਰੀ ਮਾਂ ਨੂੰ ਮੇਰੇ ਵਿਆਹ ਦੀ ਫਿਕਰ ਹੋਣ ਲੱਗੀ। ਉਹਨਾਂ ਨੇ ਕਈਆਂ ਨੂੰ ਮੇਰੇ ਰਿਸ਼ਤੇ ਬਾਰੇ ਕਿਹਾ ਹੋਇਆ ਸੀ। ਮਾਂ ਚਾਹੁੰਦੀ ਸੀ ਕਿ ਮੇਰਾ ਵਿਆਹ ਕਿਸੇ ਚੰਗੇ ਖਾਂਦੇ-ਪੀਂਦੇ ਪਰਿਵਾਰ ਵਿੱਚ ਹੋ ਜਾਵੇ। ਮੈਂ ਸੋਹਣੀ ਸੁਨੱਖੀ, ਪੜ੍ਹੀ-ਲਿਖੀ, ਸੁਲਝੀ ਹੋਈ ਤੇ ਘਰ ਸੰਭਾਲਣ ਵਾਲੀ ਲੜਕੀ ਸੀ। ਮੈਂ ਆਪਣੇ ਭਰਾ ਰਣਵੀਰ ਤੋਂ ਵੱਡੀ ਸੀ, ਇਸ ਲਈ ਜ਼ਿੰਮੇਵਾਰੀ ਵੀ ਮੇਰੇ ਉੱਪਰ ਜ਼ਿਆਦਾ ਸੀ। ਲੇਕਿਨ ਦਿਲ ਵਿੱਚ ਸੁਪਨੇ ਵੀ ਓਨੇ ਹੀ ਵੱਡੇ ਸਨ। ਮਾਂ ਚਾਹੁੰਦੀ ਸੀ ਕਿ ਮੈਂ ਇੱਕ ਚੰਗੇ ਘਰ ਵਿੱਚ ਵਿਆਹੀ ਜਾਵਾਂ ਤਾਂ ਕਿ ਮੇਰੀ ਜ਼ਿੰਦਗੀ ਸੁਰੱਖਿਅਤ ਰਹੇ। ਮੈਂ ਪੜ੍ਹੀ-ਲਿਖੀ ਸੀ, ਸਮਝਦਾਰ ਸੀ, ਖੂਬਸੂਰਤ ਤੇ ਆਪਣੀ ਉਮਰ ਤੋਂ ਜ਼ਿਆਦਾ ਸਿਆਣੀ ਸੀ। ਮੇਰੇ ਰਿਸ਼ਤੇ ਦੀ ਗੱਲ ਕਈ ਥਾਂ ਚੱਲੀ, ਲੇਕਿਨ ਮਾਂ ਨੂੰ ਹਮੇਸ਼ਾ ਕੁਝ ਨਾ ਕੁਝ ਕਮੀ ਹੀ ਲੱਗਦੀ ਸੀ। ਇੱਕ ਦਿਨ ਮਨਪ੍ਰੀਤ ਦਾ ਰਿਸ਼ਤਾ ਆਇਆ। ਉਹਨਾਂ ਦਾ ਪਰਿਵਾਰ ਬਹੁਤ ਵੱਡਾ ਸੀ, ਘਰ ਵੀ ਬਹੁਤ ਵੱਡਾ ਸੀ। ਮਨਪ੍ਰੀਤ ਮਲਟੀਨੈਸ਼ਨਲ ਕੰਪਨੀ ਵਿੱਚ ਉੱਚੀ ਪੋਸਟ 'ਤੇ ਕੰਮ ਕਰਦਾ ਸੀ। ਮਾਂ ਨੂੰ ਲੱਗਿਆ ਕਿ ਪਰਮਾਤਮਾ ਨੇ ਉਸ ਦੀ ਸੁਣ ਲਈ ਹੈ ਤੇ ਉਹਨਾਂ ਨੇ ਤੁਰੰਤ ਹਾਂ ਕਰ ਦਿੱਤੀ। ਮੇਰਾ ਵਿਆਹ ਮਨਪ੍ਰੀਤ ਨਾਲ ਹੋ ਗਿਆ ਤੇ ਮੈਂ ਇੱਕ ਨਵੇਂ ਘਰ ਵਿੱਚ ਆ ਗਈ, ਜੋ ਵੇਖਣ ਵਿੱਚ ਤਾਂ ਖੁਸ਼ੀਆਂ ਨਾਲ ਭਰਿਆ ਸੀ, ਲੇਕਿਨ ਅੰਦਰੋਂ ਤਰੇੜਾਂ ਪਈਆਂ ਹੋਈਆਂ ਸਨ। ਮਨਪ੍ਰੀਤ ਬਹੁਤ ਵਧੀਆ ਸੀ। ਉਹ ਮੇਰੀ ਛੋਟੀ-ਵੱਡੀ ਹਰ ਗੱਲ ਦਾ ਧਿਆਨ ਰੱਖਦਾ।
ਲੇਕਿਨ ਉਸ ਦੀਆਂ ਦੋਨੋਂ ਭਰਜਾਈਆਂ ਰਾਣੀ ਤੇ ਕੁਲਵੀਰ ਮੈਨੂੰ ਪਸੰਦ ਨਹੀਂ ਕਰਦੀਆਂ ਸਨ। ਸ਼ਾਇਦ ਇਸ ਲਈ ਕਿ ਮੈਂ ਉਹਨਾਂ ਨਾਲੋਂ ਜ਼ਿਆਦਾ ਪੜ੍ਹੀ ਲਿਖੀ, ਜ਼ਿਆਦਾ ਸੋਹਣੀ ਤੇ ਮਨਪ੍ਰੀਤ ਦੇ ਬਹੁਤ ਕਰੀਬ ਸੀ। ਜਦੋਂ ਵੀ ਮਨਪ੍ਰੀਤ ਮੇਰੀ ਤਾਰੀਫ਼ ਕਰਦਾ, ਉਹਨਾਂ ਦੇ ਮੱਥੇ 'ਤੇ ਤਿਊੜੀਆਂ ਪੈ ਜਾਂਦੀਆਂ। ਇੱਕ ਦਿਨ ਮੈਂ ਉਹਨਾਂ ਨੂੰ ਕਹਿੰਦਿਆਂ ਸੁਣ ਲਿਆ ਕਿ ਜਦੋਂ ਦੀ ਇਹ ਆਈ ਹੈ, ਮਨਪ੍ਰੀਤ ਤਾਂ ਜਿਵੇਂ ਸਾਡਾ ਦਿਓਰ ਹੀ ਨਹੀਂ ਰਿਹਾ, ਬਸ ਆਪਣੀ ਘਰਵਾਲੀ ਦਾ ਹੀ ਗੁਲਾਮ ਬਣ ਗਿਆ ਹੈ। ਮੈਂ ਇਹ ਸਭ ਸੁਣ ਲਿਆ, ਪਰ ਚੁੱਪ ਰਹੀ, ਕਿਉਂਕਿ ਮੈਂ ਘਰ ਵਿੱਚ ਕਲੇਸ਼ ਨਹੀਂ ਪਾਉਣਾ ਚਾਹੁੰਦੀ ਸੀ। ਮਨਪ੍ਰੀਤ ਮੈਨੂੰ ਸਮਝਾਉਂਦਾ ਕਿ ਸਭ ਠੀਕ ਹੋ ਜਾਵੇਗਾ, ਲੇਕਿਨ ਸਾਂਝੇ ਪਰਿਵਾਰਾਂ ਵਿੱਚ ਕਦੇ ਕੁਝ ਠੀਕ ਨਹੀਂ ਹੁੰਦਾ। ਉਸ ਦੇ ਘਰ ਦਾ ਕਾਨੂੰਨ ਸੀ ਕਿ ਸਾਰਾ ਪੈਸਾ ਮਾਂ ਦੇ ਹੱਥ ਵਿੱਚ ਜਾਂਦਾ ਸੀ ਤੇ ਨੂੰਹਾਂ ਦੀ ਹੈਸੀਅਤ ਸਿਰਫ਼ ਘਰ ਵਿੱਚ ਕੰਮ ਕਰਨ ਦੀ ਹੀ ਹੁੰਦੀ ਸੀ। ਹੌਲੀ-ਹੌਲੀ ਕਰਕੇ ਇੱਕ-ਇੱਕ ਚੀਜ਼ਾਂ ਬਦਲਣ ਲੱਗੀਆਂ। ਰਾਣੀ ਭਾਬੀ ਮੈਨੂੰ ਤਾਅਨੇ ਮਾਰਦੀ ਕਿ ਮੇਰੇ ਘਰ ਕਦੇ ਬੱਚਾ ਨਹੀਂ ਹੋਵੇਗਾ। ਕੁਲਵੀਰ ਭਾਬੀ ਕਹਿੰਦੀ ਕਿ ਪੜ੍ਹਾਈ ਲਿਖਾਈ ਨਾਲ ਕੀ ਹੁੰਦਾ ਹੈ, ਜੇਕਰ ਘਰ ਵਿੱਚ ਬੱਚਿਆਂ ਦੀਆਂ ਕਿਲਕਾਰੀਆਂ ਹੀ ਨਾ ਗੂੰਜਣ। ਮੈਂ ਰਾਤਾਂ ਨੂੰ ਇਕੱਲੀ ਬੈਠ ਕੇ ਰੋਂਦੀ ਰਹਿੰਦੀ। ਮਨਪ੍ਰੀਤ ਮੈਨੂੰ ਹਿੰਮਤ ਦਿੰਦਾ, ਲੇਕਿਨ ਮੈਂ ਉਹਨਾਂ ਦੇ ਚਿਹਰੇ ਦੀ ਬੇਚੈਨੀ ਵੀ ਦੇਖਦੀ ਸੀ। ਲੋਕ ਕਹਿੰਦੇ ਸੀ ਕਿ ਮੈਂ ਬਾਂਝ ਹਾਂ ਤੇ ਮਨਪ੍ਰੀਤ ਵੀ ਹੁਣ ਹੌਲੀ-ਹੌਲੀ ਉਹਨਾਂ ਨਾਲ ਸਹਿਮਤ ਹੋਣ ਲੱਗਿਆ। ਕੁਝ ਸਾਲ ਬਾਅਦ ਇੱਕ ਦਿਨ ਉਸਨੇ ਮੈਨੂੰ ਸਾਫ਼ ਕਹਿ ਦਿੱਤਾ ਕਿ ਉਹ ਦੂਜਾ ਵਿਆਹ ਕਰਵਾਉਣਾ ਚਾਹੁੰਦਾ ਹੈ, ਕਿਉਂਕਿ ਉਸਨੂੰ ਵਾਰਿਸ ਚਾਹੀਦਾ ਸੀ। ਮੇਰੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ। ਮੈਂ ਆਪਣੇ ਘਰ ਵਾਪਸ ਆ ਗਈ, ਲੇਕਿਨ ਉੱਥੇ ਵੀ ਕੋਈ ਸਹਾਰਾ ਨਹੀਂ ਸੀ। ਰਾਜਵੀਰ ਨੇ ਵੀ ਕਿਹਾ ਕਿ ਮੈਂ ਉਸ 'ਤੇ ਬੋਝ ਨਾ ਬਣਾਂ ਤੇ ਮਾਂ ਵੀ ਸਾਰਾ ਦਿਨ ਰੋਂਦੀ ਰਹਿੰਦੀ। ਫਿਰ ਮੇਰੀ ਜ਼ਿੰਦਗੀ ਵਿੱਚ ਇੱਕ ਦਿਨ ਅਣਜਾਣ ਜਿਹਾ ਆਦਮੀ ਆਇਆ, ਜਿਸ ਦਾ ਨਾਮ ਸੀ ਸੰਜੀਵ, ਜਿਸ ਨੇ ਕਿਹਾ ਕਿ ਉਸ ਨੂੰ ਮੇਰੀ ਕਮੀ ਨਹੀਂ, ਬਲਕਿ ਮੇਰੀ ਮੌਜੂਦਗੀ ਚਾਹੀਦੀ ਹੈ। ਉਸ ਨੂੰ ਬੱਚਾ ਨਹੀਂ, ਸਿਰਫ਼ ਮੈਨੂੰ ਸਹਾਰੇ ਲਈ ਇੱਕ ਜੀਵਨ ਸਾਥੀ ਦੀ ਲੋੜ ਹੈ। ਉਸ ਨੇ ਮੈਨੂੰ ਅਪਣਾਇਆ ਤੇ ਪਹਿਲੀ ਵਾਰ ਮਹਿਸੂਸ ਕਰਵਾਇਆ ਕਿ ਔਰਤ ਸਿਰਫ਼ ਬੱਚੇ ਦੇ ਕਾਰਨ ਨਹੀਂ ਕੀਮਤੀ ਹੁੰਦੀ। ਸਾਡੇ ਵਿਆਹ ਤੋਂ ਬਾਅਦ ਮੈਨੂੰ ਜ਼ਿੰਦਗੀ ਥੋੜ੍ਹੀ ਬਿਹਤਰ ਲੱਗਣ ਲੱਗੀ, ਲੇਕਿਨ ਕਿਸਮਤ ਅਜੇ ਵੀ ਮੇਰੇ 'ਤੇ ਮਿਹਰਬਾਨ ਨਾ ਹੋਈ। ਇੱਕ ਦਿਨ ਇੱਕ ਅਨਾਥ ਆਸ਼ਰਮ ਵਿੱਚ ਮੈਂ ਛੋਟੇ ਜਿਹੇ ਬੱਚੇ ਅਗਮ ਨੂੰ ਦੇਖਿਆ। ਵੱਡੀਆਂ-ਵੱਡੀਆਂ ਅੱਖਾਂ, ਇੰਨਾ ਡਰ ਜਿਵੇਂ ਕਿ ਉਸਨੇ ਸਾਰੀ ਦੁਨੀਆ ਹੀ ਖੋ ਦਿੱਤੀ ਹੋਵੇ। ਉਹ ਮੈਨੂੰ ਵੇਖਦਿਆਂ ਹੀ ਰੋਣਾ ਬੰਦ ਕਰ ਦਿੰਦਾ, ਜਿਵੇਂ ਮੇਰਾ ਦਿਲ ਉਸ ਦੇ ਲਈ ਧੜਕਦਾ ਸੀ ਤੇ ਮੈਂ ਉਸ ਨੂੰ ਘਰ ਲੈ ਆਈ। ਜ਼ਿੰਦਗੀ ਵਧੀਆ ਚੱਲ ਰਹੀ ਸੀ, ਲੇਕਿਨ ਮੈਨੂੰ ਨਹੀਂ ਪਤਾ ਸੀ ਕਿ ਮੇਰਾ ਅਤੀਤ ਤੇ ਉਸ ਦਾ ਅਤੀਤ ਇੱਕ ਦਿਨ ਟਕਰਾਏਗਾ ਤੇ ਉਹ ਕਾਲਾ ਸਾਇਆ ਮੈਨੂੰ ਦੱਸੇਗਾ ਕਿ ਇਹ ਬੱਚਾ ਕਿਸੇ ਸੰਜੀਵ ਦੀ ਮੌਤ ਦਾ ਵਾਰੰਟ ਹੈ। ਕਿਹੜਾ ਸੰਜੀਵ? ਮੇਰਾ ਪਤੀ ਸੰਜੀਵ ਜਾਂ ਕੋਈ ਹੋਰ?
ਇਹ ਕਿਉਂ ਕਿਹਾ ਉਸਨੇ ਕਿ ਮੈਂ ਆਪਣੀ ਮੌਤ ਨੂੰ ਬੁਲਾ ਰਹੀ ਹਾਂ ਅਤੇ ਕਿਉਂ ਅਗਮ ਨੂੰ ਉਹ ਲੋਕਾਂ ਨੂੰ ਆਪਣਾ ਦੱਸ ਰਿਹਾ ਸੀ? ਇਹਨਾਂ ਸਵਾਲਾਂ ਦੇ ਜਵਾਬ ਮੈਨੂੰ ਬਹੁਤ ਦੇਰ ਬਾਅਦ ਮਿਲੇ, ਲੇਕਿਨ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਮੇਰੀ ਜ਼ਿੰਦਗੀ ਦੁਬਾਰਾ ਫਿਰ ਉੱਥੇ ਆ ਕੇ ਖੜ੍ਹੀ ਹੋ ਗਈ ਜਿੱਥੋਂ ਇਹ ਕਹਾਣੀ ਸ਼ੁਰੂ ਹੁੰਦੀ ਹੈ। ਉਸ ਰਾਤ ਜਦੋਂ ਮੈਂ ਕੰਬਦੇ ਹੱਥਾਂ ਨਾਲ ਦਰਵਾਜ਼ਾ ਬੰਦ ਕਰ ਰਹੀ ਸੀ, ਅਗਮ ਅੰਦਰ ਸੌਂ ਰਿਹਾ ਸੀ। ਉਸ ਦੇ ਮਾਸੂਮ ਸਾਹਾਂ ਦੀ ਆਵਾਜ਼ ਮੇਰੇ ਡਰ ਨੂੰ ਹੋਰ ਵਧਾ ਰਹੀ ਸੀ ਕਿ ਕਿਤੇ ਉਹ ਸਾਇਆ ਮੇਰੇ ਘਰ ਤੱਕ ਤਾਂ ਨਹੀਂ ਆ ਗਿਆ। ਮੈਂ ਖਿੜਕੀ ਦੇ ਪਰਦੇ ਪਾਸੇ ਕਰਕੇ ਬਾਹਰ ਦੇਖਣ ਲੱਗੀ। ਹਰ ਇੱਕ ਪਰਛਾਵਾਂ ਮੈਨੂੰ ਕਿਸੇ ਖ਼ਤਰੇ ਦੀ ਤਰ੍ਹਾਂ ਦਿਖਾਈ ਦੇ ਰਿਹਾ ਸੀ। ਮੇਰੇ ਮਨ ਵਿੱਚ ਹਜ਼ਾਰਾਂ ਸਵਾਲ ਸਨ, ਪਰ ਜਵਾਬ ਇੱਕ ਵੀ ਨਹੀਂ। ਅਗਮ ਨੂੰ ਗੋਦੀ ਵਿੱਚ ਚੁੱਕਿਆ ਤੇ ਉਸ ਦੇ ਮੱਥੇ ਨੂੰ ਚੁੰਮਦਿਆਂ ਹੋਇਆਂ ਆਪਣੇ ਆਪ ਨੂੰ ਕਿਹਾ, ਚਾਹੇ ਕੁਝ ਵੀ ਹੋ ਜਾਵੇ, ਮੈਂ ਤੈਨੂੰ ਕਿਸੇ ਨੂੰ ਨਹੀਂ ਦੇਵਾਂਗੀ। ਲੇਕਿਨ ਮਨ ਵਿੱਚ ਇੱਕ ਡਰ ਸੀ ਕਿ ਜੇਕਰ ਉਹ ਲੋਕ ਫਿਰ ਆ ਗਏ ਤਾਂ ਮੈਂ ਇਕੱਲੀ ਉਹਨਾਂ ਦਾ ਸਾਹਮਣਾ ਕਿਵੇਂ ਕਰ ਸਕਾਂਗੀ। ਸਾਰੀ ਰਾਤ ਬਿਨਾਂ ਨੀਂਦ ਤੋਂ ਗੁਜ਼ਰੀ ਤੇ ਸਵੇਰ ਹੁੰਦਿਆਂ ਹੀ ਮੈਂ ਸੰਜੀਵ ਨੂੰ ਦੱਸਣ ਵਾਲੀ ਸੀ, ਲੇਕਿਨ ਸੰਜੀਵ ਕਿਤੇ ਨਜ਼ਰ ਹੀ ਨਹੀਂ ਆ ਰਹੇ ਸਨ। ਉਹਨਾਂ ਦਾ ਫੋਨ ਵੀ ਬੰਦ ਸੀ। ਜਿਵੇਂ ਉਹ ਜ਼ਮੀਨ ਵਿੱਚ ਹੀ ਸਮਾ ਗਿਆ ਹੋਵੇ। ਮੇਰਾ ਦਿਲ ਹੋਰ ਜ਼ੋਰ ਨਾਲ ਧੜਕਣ ਲੱਗਿਆ। ਅਚਾਨਕ ਦਰਵਾਜ਼ੇ 'ਤੇ ਕਿਸੇ ਦੀ ਦਸਤਕ ਹੋਈ ਤੇ ਮੇਰਾ ਪੂਰਾ ਸਰੀਰ ਕੰਬ ਗਿਆ। ਮੈਂ ਅਗਮ ਨੂੰ ਬਿਸਤਰੇ ਵਿੱਚ ਛੁਪਾ ਦਿੱਤਾ ਤੇ ਹੌਲੀ-ਹੌਲੀ ਕਦਮਾਂ ਨਾਲ ਦਰਵਾਜ਼ੇ ਤੱਕ ਪਹੁੰਚੀ। ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਪੁਲਿਸ ਖੜ੍ਹੀ ਸੀ। ਉਹਨਾਂ ਦੇ ਪਿੱਛੇ ਇੱਕ ਸਟਰੇਚਰ, ਜਿਸ 'ਤੇ ਸਫ਼ੇਦ ਚਾਦਰ ਸੀ ਤੇ ਪੁਲਿਸ ਨੂੰ ਵੇਖ ਕੇ ਮੇਰੇ ਪੈਰ ਲੜਖੜਾਉਣ ਲੱਗੇ ਤੇ ਮੈਂ ਉੱਥੇ ਹੀ ਡਿੱਗਦਿਆਂ-ਡਿੱਗਦਿਆਂ ਬਚੀ। ਸਬ ਇੰਸਪੈਕਟਰ ਨੇ ਕਿਹਾ ਕਿ ਮੈਡਮ, ਸਾਨੂੰ ਇਹਨਾਂ ਦੀ ਜੇਬ ਵਿੱਚੋਂ ਤੁਹਾਡਾ ਨੰਬਰ ਮਿਲਿਆ ਹੈ। ਮੈਂ ਚਾਦਰ ਹਟਾਈ ਤੇ ਮੇਰੀਆਂ ਚੀਕਾਂ ਨਿਕਲ ਗਈਆਂ। ਉਹ ਸੰਜੀਵ ਸੀ। ਖੂਨ ਨਾਲ ਲੱਥ-ਪੱਥ, ਅੱਖਾਂ ਖੁੱਲ੍ਹੀਆਂ ਹੋਈਆਂ, ਜਿਵੇਂ ਆਖ਼ਰੀ ਪਲ ਵਿੱਚ ਵੀ ਮੈਨੂੰ ਦੇਖਣ ਦੀ ਕੋਸ਼ਿਸ਼ ਵਿੱਚ ਹੋਵੇ। ਮੇਰੀ ਦੁਨੀਆ ਉੱਥੇ ਹੀ ਲੁੱਟੀ ਗਈ। ਮੈਂ ਚੀਖਦੀ ਰਹੀ, ਚਿੱਲਾਉਂਦੀ ਰਹੀ ਕਿ ਇਹ ਕਿਵੇਂ ਹੋਇਆ, ਕਿਸ ਨੇ ਕੀਤਾ? ਲੇਕਿਨ ਪੁਲਿਸ ਨੇ ਇੰਨਾ ਹੀ ਕਿਹਾ ਕਿ ਇਸ ਨੂੰ ਹਾਦਸਾ ਕਿਹਾ ਜਾ ਰਿਹਾ ਹੈ, ਪਰ ਸ਼ੱਕ ਹੈ ਕਿ ਇਹ ਹਾਦਸਾ ਨਹੀਂ, ਕਿਸੇ ਦੀ ਸਾਜ਼ਿਸ਼ ਹੈ। ਮੇਰੇ ਸਾਹ ਰੁਕ ਗਏ, ਕਿਉਂਕਿ ਰਾਤ ਵਾਲਾ ਆਦਮੀ ਉਸੇ ਸਮੇਂ ਕਿਉਂ ਆਇਆ ਜਦੋਂ ਸੰਜੀਵ ਗਾਇਬ ਹੋਇਆ ਸੀ? ਕੀ ਦੋਨੋਂ ਗੱਲਾਂ ਆਪਸ ਵਿੱਚ ਜੁੜੀਆਂ ਹੋਈਆਂ ਸਨ? ਕੀ ਸੰਜੀਵ ਉਸ ਬੱਚੇ ਬਾਰੇ ਕੁਝ ਜਾਣਦਾ ਸੀ? ਕੀ ਸੱਚਮੁੱਚ ਕਿਸੇ ਵੱਡੇ ਰਾਜ਼ ਦੀ ਚਾਬੀ ਸੀ? ਮੈਂ ਰੋਂਦੇ ਹੋਏ ਅਗਮ ਨੂੰ ਸੀਨੇ ਨਾਲ ਲਗਾ ਕੇ ਬੈਠ ਗਈ ਤੇ ਉਸੇ ਪਲ ਮੈਂ ਫੈਸਲਾ ਕਰ ਲਿਆ ਕਿ ਹੁਣ ਮੈਂ ਕਿਸੇ ਦੇ ਭਰੋਸੇ ਨਹੀਂ ਰਹਾਂਗੀ। ਮੈਨੂੰ ਖੁਦ ਪਤਾ ਲਗਾਉਣਾ ਪਵੇਗਾ ਕਿ ਇਹ ਖੇਡ ਕੌਣ ਖੇਡ ਰਿਹਾ ਹੈ ਤੇ ਕਿਉਂ। ਮੈਂ ਸੰਜੀਵ ਦੇ ਫੋਨ, ਕਾਗਜ਼ਾਤ ਤੇ ਉਹਨਾਂ ਦੀਆਂ ਪੁਰਾਣੀਆਂ ਫਾਈਲਾਂ ਫਰੋਲਣੀਆਂ ਸ਼ੁਰੂ ਕਰ ਦਿੱਤੀਆਂ। ਇੱਕ ਪੁਰਾਣਾ ਨੋਟਿਸ ਮਿਲਿਆ, ਜਿਸ ਉੱਪਰ ਲਿਖਿਆ ਸੀ, ਬੱਚਾ ਸੁਰੱਖਿਅਤ ਹੈ ਤਾਂ ਸਭ ਸੁਰੱਖਿਅਤ ਹੈ, ਜੇਕਰ ਬੱਚਾ ਖੋ ਗਿਆ ਤਾਂ ਮੌਤ ਤੈਅ ਹੈ। ਬਸ ਇੱਕ ਲਾਈਨ ਨੇ ਮੇਰੇ ਸਰੀਰ ਵਿੱਚ ਬਿਜਲੀਆਂ ਦੌੜਾ ਦਿੱਤੀਆਂ। ਇਹ ਕਿਸ ਬੱਚੇ ਦੀ ਗੱਲ ਸੀ?
ਕੀ ਇਹ ਅਗਮ ਦੀ ਗੱਲ ਹੋ ਰਹੀ ਸੀ? ਸੰਜੀਵ ਇਹ ਸਭ ਕੁਝ ਕਦੋਂ ਤੋਂ ਜਾਣਦਾ ਸੀ ਤੇ ਮੇਰੇ ਤੋਂ ਕਿਉਂ ਛੁਪਾ ਰਿਹਾ ਸੀ? ਕੁਝ ਦਿਨਾਂ ਬਾਅਦ ਇੱਕ ਬੁੱਢੀ ਔਰਤ ਮੈਨੂੰ ਮਿਲਣ ਆਈ। ਉਸ ਨੇ ਕਿਹਾ ਕਿ ਉਹ ਸੰਜੀਵ ਨੂੰ ਜਾਣਦੀ ਸੀ। ਉਸ ਨੇ ਮੈਨੂੰ ਇੱਕ ਲਿਫ਼ਾਫ਼ਾ ਦਿੱਤਾ, ਜਿਸ ਵਿੱਚ ਇੱਕ ਫੋਟੋ ਸੀ। ਉਹ ਫੋਟੋ ਉੱਤੇ ਸੰਜੀਵ ਤੇ ਇੱਕ ਹੋਰ ਆਦਮੀ ਨਾਲ ਖੜ੍ਹਿਆ ਹੋਇਆ ਸੀ ਅਤੇ ਉਹਨਾਂ ਦੀ ਗੋਦ ਵਿੱਚ ਉਹੀ ਬੱਚਾ ਸੀ ਜੋ ਅੱਜ ਅਗਮ ਹੈ। ਉਹ ਦੇਖ ਕੇ ਮੈਂ ਹਿੱਲ ਗਈ। ਬੁੱਢੀ ਔਰਤ ਬੋਲੀ ਕਿ ਇਹ ਬੱਚਾ ਕਿਸੇ ਬਹੁਤ ਵੱਡੇ ਰਾਜ਼ ਦਾ ਸਬੂਤ ਹੈ। ਉਸ ਦੀ ਅਸਲੀ ਮਾਂ ਨੇ ਉਸ ਨੂੰ ਬਚਾਉਣ ਦੇ ਲਈ ਕਿਸੇ ਭਰੋਸੇਮੰਦ ਇਨਸਾਨ ਕੋਲ ਛੱਡਿਆ ਸੀ ਤੇ ਉਹ ਭਰੋਸੇਮੰਦ ਇਨਸਾਨ ਸੰਜੀਵ ਸੀ। ਉਦੋਂ ਸਮਝ ਆਇਆ ਕਿ ਉਹ ਆਦਮੀ ਕਿਉਂ ਕਹਿ ਰਿਹਾ ਸੀ ਕਿ ਬੱਚਾ ਉਸ ਦੀ ਮੌਤ ਦਾ ਵਾਰੰਟ ਹੈ। ਇਸ ਦਾ ਮਤਲਬ ਉਹ ਲੋਕ ਅਗਮ ਨੂੰ ਮਾਰਨਾ ਚਾਹੁੰਦੇ ਹਨ ਅਤੇ ਸੰਜੀਵ ਨੂੰ ਹੀ ਉਹਨਾਂ ਨੇ ਹੀ ਮਾਰਿਆ ਹੈ। ਮੈਂ ਵੀ ਡਰ ਰਹੀ ਸੀ ਤੇ ਗੁੱਸੇ ਨਾਲ ਸੜ ਵੀ ਰਹੀ ਸੀ। ਜੋ ਲੋਕ ਮੇਰੇ ਸੰਜੀਵ ਨੂੰ ਖੋਹ ਕੇ ਲੈ ਗਏ ਤੇ ਮੈਂ ਉਹਨਾਂ ਨੂੰ ਇੱਦਾਂ ਨਹੀਂ ਛੱਡਣ ਵਾਲੀ ਸੀ। ਮੈਂ ਅਗਮ ਨੂੰ ਲੈ ਕੇ ਦੂਜੇ ਸ਼ਹਿਰ ਜਾਣ ਦੀ ਸੋਚ ਹੀ ਰਹੀ ਸੀ ਕਿ ਉਸੇ ਰਾਤ ਫਿਰ ਉਹੀ ਆਵਾਜ਼ ਆਈ। ਇਸ ਵਾਰ ਉਸ ਨੇ ਕਿਹਾ, "ਖੇਲ ਖ਼ਤਮ ਕੀਰਤੀ, ਬੱਚਾ ਸਾਨੂੰ ਵਾਪਸ ਦੇ ਦੇ, ਨਹੀਂ ਤਾਂ ਅਗਲਾ ਨੰਬਰ ਤੇਰਾ ਹੋਵੇਗਾ।" ਮੈਂ ਅਗਮ ਨੂੰ ਆਪਣੇ ਲੱਕ ਨਾਲ ਬੰਨ੍ਹਿਆ ਤੇ ਪਿੱਛੇ ਦਰਵਾਜ਼ੇ ਤੋਂ ਭੱਜੀ। ਹਨੇਰਾ, ਬਾਰਿਸ਼ ਤੇ ਡਰ ਤਿੰਨੋਂ ਮੇਰੇ ਪਿੱਛੇ ਦੌੜ ਰਹੇ ਸਨ। ਮੈਂ ਭੱਜਦੀ ਰਹੀ ਉਦੋਂ ਤੱਕ ਜਦੋਂ ਤੱਕ ਮੇਰੇ ਸਾਹ ਜਵਾਬ ਨਾ ਦੇਣ ਲੱਗੇ। ਇੱਕ ਪੁਰਾਣੀ ਫੈਕਟਰੀ ਦੇ ਕੋਲ ਜਾ ਕੇ ਛੁਪ ਕੇ ਬੈਠ ਗਈ ਤੇ ਫ਼ੋਨ ਕੱਢ ਕੇ ਪੁਲਿਸ ਨੂੰ ਕਾਲ ਕੀਤੀ, ਲੇਕਿਨ ਨੈੱਟਵਰਕ ਨਹੀਂ ਸੀ। ਉਦੋਂ ਹੀ ਪਿੱਛੋਂ ਕਦਮਾਂ ਦੀ ਆਵਾਜ਼ ਆਈ ਤੇ ਮੈਂ ਮੁੜ ਕੇ ਵੇਖ ਵੀ ਨਾ ਸਕੀ ਕਿ ਕਿਸੇ ਨੇ ਮੇਰੇ ਹੱਥ ਫੜ ਲਏ। ਮੈਂ ਰੌਲਾ ਪਾਇਆ, ਲੇਕਿਨ ਆਵਾਜ਼ ਅੰਦਰੇ ਹੀ ਘੁੱਟ ਗਈ। ਉਦੋਂ ਹੀ ਕਿਸੇ ਨੇ ਉਸ ਆਦਮੀ ਨੂੰ ਪਿੱਛੋਂ ਧੱਕਾ ਦਿੱਤਾ ਤੇ ਉਹ ਡਿੱਗ ਪਿਆ। ਜਦੋਂ ਮੈਂ ਦੇਖਿਆ ਤੇ ਉਹ ਰਣਵੀਰ ਸੀ, ਮੇਰਾ ਭਰਾ, ਜਿਸ ਬਾਰੇ ਮੈਂ ਸੋਚਿਆ ਸੀ ਕਿ ਉਹ ਕਦੀ ਮੈਨੂੰ ਸਵੀਕਾਰ ਨਹੀਂ ਕਰੇਗਾ। ਉਸ ਨੇ ਕਿਹਾ, "ਦੀਦੀ, ਮੈਂ ਸਭ ਜਾਣਦਾ ਸੀ। ਸੰਜੀਵ ਨੇ ਮੈਨੂੰ ਕਿਹਾ ਸੀ ਕਿ ਜੇਕਰ ਉਸ ਦੇ ਨਾਲ ਕੁਝ ਹੋ ਜਾਵੇ ਤਾਂ ਮੈਂ ਤੁਹਾਨੂੰ ਤੇ ਬੱਚੇ ਨੂੰ ਬਚਾ ਲਵਾਂ।" ਮੈਂ ਉੱਚੀ-ਉੱਚੀ ਰੋਣ ਲੱਗ ਪਈ। ਰਣਵੀਰ ਨੇ ਸਾਨੂੰ ਆਪਣੇ ਮੋਟਰਸਾਈਕਲ 'ਤੇ ਬਿਠਾਇਆ ਤੇ ਕਿਹਾ ਕਿ ਹੁਣ ਇਹ ਲੜਾਈ ਸਾਡੀ ਦੋਨਾਂ ਦੀ ਹੈ। ਅਸੀਂ ਉਸੇ ਰਾਤ ਹੀ ਫੈਸਲਾ ਕੀਤਾ ਕਿ ਅਸੀਂ ਭੱਜਣ ਵਾਲੇ ਨਹੀਂ, ਲੜਾਂਗੇ। ਇਸ ਲੜਾਈ ਵਿੱਚ ਅਗਮ ਸਿਰਫ਼ ਇੱਕ ਬੱਚਾ ਨਹੀਂ, ਬਲਕਿ ਇੱਕ ਵਜ੍ਹਾ ਸੀ, ਜਿਸ ਦੀ ਖਾਤਰ ਅਸੀਂ ਖੁਦ ਨੂੰ ਫਿਰ ਜਿੰਦਾ ਮਹਿਸੂਸ ਕੀਤਾ ਸੀ। ਉਸ ਰਾਤ ਦੀ ਫੈਕਟਰੀ ਵਾਲੀ ਘਟਨਾ ਤੋਂ ਬਾਅਦ ਮੇਰੀ ਜ਼ਿੰਦਗੀ ਜਿਵੇਂ ਇੱਕ ਇਹੋ ਜਿਹੇ ਮੋੜ 'ਤੇ ਆ ਕੇ ਖੜ੍ਹੀ ਹੋ ਗਈ, ਜਿੱਥੇ ਪਿੱਛੇ ਮੁੜਨ ਦੀ ਕੋਈ ਗੁੰਜਾਇਸ਼ ਨਹੀਂ ਸੀ ਤੇ ਅੱਗੇ ਵਧਣ ਦਾ ਹਰ ਕਦਮ ਉੱਤੇ ਮੌਤ ਦੇ ਖੂਹ ਵਿੱਚ ਛਾਲ ਮਾਰਨ ਵਰਗਾ ਸੀ। ਰਣਵੀਰ ਮੈਨੂੰ ਅਤੇ ਅਗਮ ਨੂੰ ਲੈ ਕੇ ਪੁਰਾਣੇ ਗੋਦਾਮ ਵਿੱਚ ਲੁਕੋ ਕੇ ਲਿਆਇਆ। ਉੱਥੇ ਹਨੇਰਾ, ਧੂੜ ਤੇ ਡਰ ਤਿੰਨੇ ਬਰਾਬਰ ਹਿੱਸਿਆਂ ਵਿੱਚ ਮੌਜੂਦ ਸਨ, ਲੇਕਿਨ ਮੇਰੇ ਅੰਦਰ ਇੱਕ ਅਜੀਬ ਜਿਹਾ ਹੌਸਲਾ ਵੀ ਜਨਮ ਲੈ ਚੁੱਕਿਆ ਸੀ। ਜਿਵੇਂ ਸੰਦੀਪ ਦੀ ਹਰ ਅਧੂਰੀ ਗੱਲ ਮੇਰੇ ਦਿਲ ਵਿੱਚ ਅੱਗ ਬਣ ਕੇ ਧੜਕ ਰਹੀ ਸੀ ਅਤੇ ਮੈਂ ਉਸ ਅੱਗ ਨੂੰ ਬੁਝਾਉਣ ਦੇ ਲਈ ਨਹੀਂ, ਬਲਕਿ ਬਾਲ ਕੇ ਰਸਤਾ ਹੋਰ ਰੌਸ਼ਨ ਕਰਨ ਦੇ ਲਈ ਜੀ ਰਹੀ ਸੀ। ਰਣਵੀਰ ਨੇ ਕਮਜ਼ੋਰ ਆਵਾਜ਼ ਵਿੱਚ ਕਿਹਾ, ਦੀਦੀ, ਸਾਨੂੰ ਕੁਝ ਦਿਨਾਂ ਤੱਕ ਇੱਥੇ ਹੀ ਰਹਿਣਾ ਪਵੇਗਾ, ਨਹੀਂ ਤਾਂ ਉਹ ਲੋਕ ਸਾਨੂੰ ਫਿਰ ਲੱਭ ਲੈਣਗੇ। ਮੈਂ ਸਿਰ ਹਿਲਾਇਆ, ਲੇਕਿਨ ਮੇਰਾ ਮਨ ਇੱਕ ਜਗ੍ਹਾ ਬੈਠਣ ਵਾਲਾ ਨਹੀਂ ਸੀ। ਮੈਂ ਹਰ ਉਸ ਸੁਰਾਖ ਨੂੰ ਮੂੰਹ ਜੋੜਨਾ ਚਾਹੁੰਦੀ ਸੀ ਜੋ ਸੰਜੀਵ ਦੀ ਮੌਤ ਤੋਂ ਪਹਿਲਾਂ ਛੱਡ ਗਏ ਸਨ। ਉਹਨਾਂ ਦੀ ਡਾਇਰੀ, ਉਸਦੇ ਕਾਗਜ਼, ਉਸਦੇ ਅਧੂਰੇ ਫ਼ੋਨ ਲੌਗ। ਇੱਕ ਫ਼ੋਨ ਨੰਬਰ ਵਾਰ-ਵਾਰ ਦਿਖ ਰਿਹਾ ਸੀ, ਜਿਸ ਨੂੰ ਉਸਨੇ ਆਖਰੀ ਹਫ਼ਤੇ ਵਿੱਚ ਕਈ ਵਾਰ ਕੀਤਾ। ਉਹ ਨੰਬਰ ਬੰਦ ਸੀ, ਲੇਕਿਨ ਉਸ 'ਤੇ ਲਿਖਿਆ ਨਾਮ ਮੈਨੂੰ ਹਿਲਾ ਰਿਹਾ ਸੀ, ਜਿਸ ਦਾ ਨਾਮ ਸੀ ਸੱਤਿਆਜੀਤ। ਮੈਨੂੰ ਯਾਦ ਆਇਆ, ਸੰਜੀਵ ਨੇ ਇੱਕ ਵਾਰ ਜ਼ਿਕਰ ਵੀ ਕੀਤਾ ਸੀ ਕਿ ਉਸਦੇ ਆਫ਼ਿਸ ਵਿੱਚ ਇੱਕ ਆਦਮੀ ਹੈ ਜੋ ਬਹੁਤ ਵੱਡੇ ਲੋਕਾਂ ਦੇ ਲਈ ਕੰਮ ਕਰਦਾ ਹੈ, ਜਿਸ ਦੇ ਹੱਥ ਕਾਨੂੰਨ ਤੋਂ ਵੀ ਲੰਬੇ ਹਨ। ਮੈਨੂੰ ਤੁਰੰਤ ਸਮਝ ਆਇਆ ਕਿ ਇਹ ਕਹਾਣੀ ਅਨਾਥ ਆਸ਼ਰਮ, ਅਗਮ, ਸੰਜੀਵ ਤੇ ਉਸ ਕਾਲੇ ਕੋਟ ਵਾਲੇ ਆਦਮੀ ਤੋਂ ਕਿਤੇ ਜ਼ਿਆਦਾ ਵੱਡੀ ਹੈ। ਅਸੀਂ ਠਾਣ ਲਿਆ ਕਿ ਇਸ ਨੰਬਰ ਤੱਕ ਪਹੁੰਚਣਾ ਹੀ ਪਵੇਗਾ। ਰਣਵੀਰ ਨੇ ਆਪਣੇ ਇੱਕ ਦੋਸਤ ਨਾਲ ਸੰਪਰਕ ਕੀਤਾ ਜੋ ਸਾਈਬਰ ਵਿੱਚ ਕੰਮ ਕਰਦਾ ਸੀ। ਉਸ ਨੇ ਬੜੀ ਮੁਸ਼ਕਿਲ ਨਾਲ ਦੱਸਿਆ ਕਿ ਇਹ ਨੰਬਰ ਸ਼ਹਿਰ ਦੇ ਬਾਹਰ ਵਾਲੇ ਇਲਾਕੇ ਵਿੱਚ ਇੱਕ ਫਾਰਮ ਹਾਊਸ ਨਾਲ ਜੁੜਿਆ ਹੋਇਆ ਹੈ ਅਤੇ ਇਹ ਨੰਬਰ ਫਾਰਮ ਹਾਊਸ ਉਸੇ ਦਾ ਹੈ, ਜਿਸ ਦਾ ਨਾਮ ਲੈਂਦਿਆਂ ਹੀ ਪੁਲਿਸ ਵੀ ਚੁੱਪ ਹੋ ਜਾਂਦੀ ਹੈ। ਉਸ ਆਦਮੀ ਦਾ ਨਾਮ ਸੱਜਣ ਸਿੰਘ ਹੈ। ਉਹੀ ਸੱਜਣ ਸਿੰਘ ਜਿਸ ਦੀ ਗੂੰਜ ਰਾਤ ਵਾਲੇ ਆਦਮੀ ਦੀ ਆਵਾਜ਼ ਵਿੱਚ ਵੀ ਸੀ। ਮੇਰੇ ਸਰੀਰ ਵਿੱਚ ਫਿਰ ਇੱਕ ਕੰਬਣੀ ਛਿੜ ਗਈ। ਜੇਕਰ ਅਗਮ ਉਸ ਦੀ ਕਮਜ਼ੋਰੀ ਹੈ, ਤਾਂ ਮੈਂ ਉਸ ਦੀ ਕਮਜ਼ੋਰੀ ਨੂੰ ਤਾਕਤ ਬਣਾ ਕੇ ਹੀ ਸਾਹ ਲਵਾਂਗੀ। 2 ਦਿਨ ਤੱਕ ਅਸੀਂ ਉੱਥੇ ਹੀ ਛੁਪੇ ਰਹੇ। ਅਗਮ ਵਾਰ-ਵਾਰ ਰੋਂਦਾ, ਪਰ ਮੈਂ ਉਸ ਨੂੰ ਸੀਨੇ ਨਾਲ ਲਗਾ ਕੇ ਕਹਿੰਦੀ ਕਿ ਮੈਂ ਤੈਨੂੰ ਕੁਝ ਨਹੀਂ ਹੋਣ ਦੇਵਾਂਗੀ। ਮੈਨੂੰ ਸੰਜੀਵ ਦੀ ਕਸਮ ਹੈ। ਤੀਜੇ ਦਿਨ ਰਣਜੀਤ ਨੇ ਕਿਹਾ ਕਿ ਦੀਦੀ, ਹੁਣ ਭੱਜਣਾ ਨਹੀਂ, ਬੱਸ ਵਾਰ ਕਰਨਾ ਹੈ। ਅਸੀਂ ਸੱਜਣ ਸਿੰਘ ਤੱਕ ਪਹੁੰਚਾਂਗੇ। ਮੈਂ ਉਸ ਦੇ ਹੱਥ ਫੜੇ ਤੇ ਪਹਿਲੀ ਵਾਰ ਮਹਿਸੂਸ ਕੀਤਾ ਕਿ ਮੇਰਾ ਛੋਟਾ ਭਰਾ ਹੁਣ ਵੱਡਾ ਹੋ ਚੁੱਕਿਆ ਹੈ। ਰਾਤ ਦੇ ਹਨੇਰੇ ਵਿੱਚ ਅਸੀਂ ਦੋਨਾਂ ਨੇ ਇੱਕ ਪੁਰਾਣੀ ਜੀਪ ਲਈ ਤੇ ਫਾਰਮ ਹਾਊਸ ਨੂੰ ਤੁਰ ਪਏ। ਰਸਤੇ ਵਿੱਚ ਹਵਾ ਮੇਰੇ ਚਿਹਰੇ 'ਤੇ ਜ਼ਖ਼ਮ ਕਰ ਰਹੀ ਸੀ, ਜਿਵੇਂ ਮੈਨੂੰ ਆਉਣ ਵਾਲੇ ਤੂਫ਼ਾਨ ਦੇ ਲਈ ਤਿਆਰ ਕਰ ਰਹੀ ਹੋਵੇ। ਫਾਰਮ ਹਾਊਸ ਦੇ ਕੋਲ ਪਹੁੰਚਦਿਆਂ ਹੀ ਅਸੀਂ ਦੇਖਿਆ ਕਿ ਉਹ ਕਿਸੇ ਕਿਲ੍ਹੇ ਦੀ ਤਰ੍ਹਾਂ ਚਾਰੇ ਪਾਸੇ ਪਹਿਰੇ ਸਨ। ਬੰਦੂਕਾਂ, ਕੈਮਰੇ, ਕੁੱਤੇ। ਸਿੱਧਾ ਅੰਦਰ ਵੜਨਾ ਤਾਂ ਨਾਮੁਮਕਿਨ ਸੀ, ਲੇਕਿਨ ਸੰਜੀਵ ਦੀ ਡਾਇਰੀ ਵਿੱਚ ਲਿਖਿਆ ਸੀ ਕਿ ਪਿਛਲੇ ਪਾਸੇ ਇੱਕ ਪੁਰਾਣੀ ਸੁਰੰਗ ਹੈ, ਜਿਸ ਨੂੰ ਸਾਲਾਂ ਤੋਂ ਕੋਈ ਵੀ ਇਸਤੇਮਾਲ ਨਹੀਂ ਕਰ ਰਿਹਾ। ਅਸੀਂ ਉੱਥੇ ਪਹੁੰਚੇ ਤੇ ਜਿਵੇਂ ਹੀ ਅਸੀਂ ਅੰਦਰ ਗਏ, ਮੈਨੂੰ ਮਿੱਟੀ ਤੇ ਧੂੜ ਦੀ ਸੁਗੰਧ ਆਉਣ ਲੱਗੀ। ਸੁਗੰਧ ਬੇਹੱਦ ਪੁਰਾਣੀ ਸੀ, ਲੇਕਿਨ ਮੈਂ ਹਰ ਕਦਮ 'ਤੇ ਖੁਦ ਨੂੰ ਕਹਿ ਰਹੀ ਸੀ ਕਿ ਕੀਰਤੀ, ਤੂੰ ਇਹ ਆਪਣੇ ਬੇਟੇ ਦੇ ਲਈ ਕਰ ਰਹੀ ਹਾਂ। ਥੋੜ੍ਹੀ ਦੂਰ ਅੱਗੇ ਵਧਣ 'ਤੇ ਸਾਨੂੰ ਇੱਕ ਕਮਰਾ ਦਿਖਿਆ, ਜਿਸ ਵਿੱਚ ਪੁਰਾਣੀਆਂ ਫਾਈਲਾਂ, ਫੋਟੋਆਂ ਤੇ ਕੰਪਿਊਟਰ ਦੀ ਟੁੱਟੀ ਸਕਰੀਨ ਪਈ ਸੀ।
ਰਣਵੀਰ ਨੇ ਟਾਰਚ ਮਾਰ ਕੇ ਦੇਖਿਆ ਤੇ ਇੱਕ ਫਾਈਲ 'ਤੇ ਸੰਜੀਵ ਦਾ ਨਾਮ ਸੀ। ਮੈਂ ਤੁਰੰਤ ਉਸ ਨੂੰ ਖੋਲ੍ਹਿਆ। ਮੇਰੇ ਹੱਥ ਕੰਬ ਗਏ। ਉਸ ਵਿੱਚ ਅਗਮ ਦੀ ਅਸਲੀ ਪਹਿਚਾਣ ਲਿਖੀ ਸੀ। ਅਗਮ ਕਿਸੇ ਸਧਾਰਨ ਬੱਚੇ ਦੀ ਤਰ੍ਹਾਂ ਅਨਾਥ ਨਹੀਂ ਸੀ। ਉਹ ਸੱਜਣ ਸਿੰਘ ਦੇ ਵੱਡੇ ਭਰਾ ਦੇ ਖ਼ਿਲਾਫ਼ ਗਵਾਹੀ ਦੇਣ ਵਾਲੀ ਮਾਂ ਦਾ ਬੇਟਾ ਸੀ। ਉਸ ਔਰਤ ਨੇ ਮਾਫੀਆ ਦੇ ਕਾਲੇ ਸੱਚ ਦਾ ਪਰਦਾਫਾਸ਼ ਕੀਤਾ ਸੀ ਅਤੇ ਬਦਲੇ ਵਿੱਚ ਉਸ ਨੂੰ ਮਾਰ ਦਿੱਤਾ ਗਿਆ। ਲੇਕਿਨ ਮਰਨ ਤੋਂ ਪਹਿਲਾਂ ਉਸ ਨੇ ਆਪਣੇ ਬੱਚੇ ਨੂੰ ਸੰਜੀਵ ਨੂੰ ਸੌਂਪ ਦਿੱਤਾ, ਕਿਉਂਕਿ ਸੰਜੀਵ ਹੀ ਉਹ ਇਨਸਾਨ ਸੀ ਜਿਸ 'ਤੇ ਉਹ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਦੀ ਸੀ। ਮੈਂ ਉਸ ਪੰਨੇ ਨੂੰ ਆਪਣੇ ਸੀਨੇ ਨਾਲ ਲਗਾ ਕੇ ਰੋ ਪਈ, ਕਿਉਂਕਿ ਹੁਣ ਮੈਨੂੰ ਸਮਝ ਆ ਗਿਆ ਸੀ ਕਿ ਅਗਮ ਕਿਸੇ ਦੀ ਮੌਤ ਦਾ ਵਾਰੰਟ ਕਿਉਂ ਸੀ। ਉਦੋਂ ਹੀ ਪਿੱਛੋਂ ਆਵਾਜ਼ ਆਈ ਕਿ ਆਖਿਰ ਪਹੁੰਚ ਹੀ ਗਏ ਤੁਸੀਂ ਇੱਥੇ। ਮੈਂ ਅਤੇ ਰਣਵੀਰ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਸਾਹਮਣੇ ਉਹੀ ਕਾਲਾ ਕੋਟ ਪਾ ਕੇ ਆਦਮੀ ਖੜ੍ਹਿਆ ਸੀ, ਜਿਸ ਦੀਆਂ ਅੱਖਾਂ ਵਿੱਚ ਉਹ ਚਮਕ ਸੀ ਜਿਸ ਦੇ ਪਿੱਛੇ ਸੱਜਣ ਸਿੰਘ ਖੁਦ ਖੜ੍ਹਾ ਸੀ। ਸੱਜਣ ਸਿੰਘ ਨੇ ਤਾੜੀ ਵਜਾਉਂਦਿਆਂ ਹੋਇਆਂ ਕਿਹਾ ਕਿ ਕੀਰਤੀ, ਤੇਰੇ ਵਿੱਚ ਇੰਨੀ ਹਿੰਮਤ ਹੈ, ਪਰ ਤੇਰੀ ਇਹੀ ਹਿੰਮਤ ਤੈਨੂੰ ਲੈ ਡੁੱਬੇਗੀ। ਬੱਚਾ ਮੈਨੂੰ ਫੜਾ ਤੇ ਆਪਣੀ ਜਾਨ ਬਚਾ। ਮੈਂ ਅਗਮ ਨੂੰ ਹੋਰ ਕੱਸ ਕੇ ਆਪਣੇ ਨਾਲ ਲਗਾ ਲਿਆ ਤੇ ਕਿਹਾ, ਪਹਿਲਾਂ ਤੁਹਾਨੂੰ ਮੇਰੀ ਲਾਸ਼ ਤੋਂ ਗੁਜ਼ਰਨਾ ਪਵੇਗਾ। ਸੱਜਣ ਸਿੰਘ ਹੱਸਦਿਆਂ ਹੋਇਆਂ ਇਸ਼ਾਰਾ ਕਰਨ ਲੱਗਾ ਕਿ ਉਸ ਦੇ ਲੋਕ ਸਾਡੇ ਵੱਲ ਆਉਣ ਲੱਗੇ। ਉਦੋਂ ਹੀ ਬਾਹਰੋਂ ਪੁਲਿਸ ਦੀ ਆਵਾਜ਼ ਆਈ। ਰਣਵੀਰ ਦਾ ਦੋਸਤ, ਜਿਸ ਨੇ ਸਾਡੀ ਮਦਦ ਕੀਤੀ ਸੀ, ਉਸ ਨੇ ਪੁਲਿਸ ਨੂੰ ਲੋਕੇਸ਼ਨ ਭੇਜ ਦਿੱਤੀ ਸੀ। ਗੋਲੀਆਂ ਚੱਲਣ ਲੱਗੀਆਂ, ਚੀਖਾਂ ਦੀ ਆਵਾਜ਼ ਆਉਣ ਲੱਗੀ, ਭੱਜ ਦੌੜ, ਧੂੰਆਂ, ਹਰ ਪਾਸੇ ਚੀਕ ਚਿਹਾੜਾ। ਮੈਂ ਅਗਮ ਨੂੰ ਸੀਨੇ ਨਾਲ ਲਗਾ ਕੇ ਇੱਕ ਕੋਨੇ ਵਿੱਚ ਲੁੱਕ ਕੇ ਬੈਠ ਗਈ। ਲੇਕਿਨ ਉਦੋਂ ਹੀ ਸੱਜਣ ਸਿੰਘ ਨੇ ਮੈਨੂੰ ਫੜ ਲਿਆ। ਉਸ ਦੀ ਪਕੜ ਇੰਨੀ ਮਜ਼ਬੂਤ ਸੀ ਕਿ ਮੇਰੇ ਸਾਹ ਰੁਕਣ ਲੱਗੇ। ਉਸ ਨੇ ਕਿਹਾ, ਸੰਜੀਵ, ਤੇਰੇ ਸੰਜੀਵ ਦੀ ਮੌਤ ਤੇਰੀ ਵਜ੍ਹਾ ਤੋਂ ਹੀ ਹੋਈ। ਹੁਣ ਇਸ ਬੱਚੇ ਦੀ ਮੌਤ ਵੀ ਹੋਣ ਵਾਲੀ ਹੈ। ਲੇਕਿਨ ਉਦੋਂ ਹੀ ਇੱਕ ਗੋਲੀ ਚੱਲਣ ਦੀ ਆਵਾਜ਼ ਆਈ ਤੇ ਸੱਜਣ ਸਿੰਘ ਜ਼ਮੀਨ 'ਤੇ ਡਿੱਗ ਪਿਆ। ਉਸ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ, ਜਿਵੇਂ ਉਸ ਨੂੰ ਯਕੀਨ ਹੀ ਨਾ ਹੋਇਆ ਹੋਵੇ ਕਿ ਅੰਤ ਉਸ ਦੇ ਲਈ ਵੀ ਲਿਖਿਆ ਜਾ ਚੁੱਕਿਆ ਸੀ। ਪੁਲਿਸ ਨੇ ਬਾਕੀ ਲੋਕਾਂ ਨੂੰ ਵੀ ਫੜ ਲਿਆ। ਉਹ ਕਾਲੇ ਕੋਟ ਵਾਲਾ ਬੰਦਾ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਲੇਕਿਨ ਪੁਲਿਸ ਨੇ ਉਸ ਨੂੰ ਵੀ ਘੇਰ ਲਿਆ। ਮੈਂ ਉੱਥੇ ਬੈਠ ਕੇ ਸਭ ਕੁਝ ਦੇਖ ਰਹੀ ਸੀ, ਜਿਵੇਂ ਮੇਰੇ ਸਾਹਮਣੇ ਜ਼ਿੰਦਗੀ ਤੇ ਮੌਤ ਦੀ ਕਸ਼ਮਕਸ਼ ਚੱਲ ਰਹੀ ਹੋਵੇ। ਜਦੋਂ ਸਭ ਕੁਝ ਸ਼ਾਂਤ ਹੋਇਆ ਤਾਂ ਰਣਵੀਰ ਮੇਰੇ ਕੋਲ ਆਇਆ ਤੇ ਬੋਲਿਆ, ਦੀਦੀ, ਸਭ ਖਤਮ ਹੋ ਗਿਆ। ਇਹ ਵਕਤ, ਇਹ ਡਰ, ਇਹ ਪਿੱਛਾ, ਸਭ ਖਤਮ। ਮੈਂ ਰੋਂਦੇ ਹੋਏ ਉਸ ਦੇ ਗਲੇ ਲੱਗ ਗਈ, ਕਿਉਂਕਿ ਪਹਿਲੀ ਵਾਰ ਲੱਗਿਆ ਕਿ ਸੱਚਮੁੱਚ ਅਸੀਂ ਬਚ ਗਏ ਹਾਂ। ਕਈ ਮਹੀਨਿਆਂ ਤੱਕ ਕੇਸ ਚੱਲਿਆ। ਪੁਲਿਸ ਨੇ ਸਬੂਤ ਲੱਭੇ। ਸੱਜਣ ਸਿੰਘ ਦਾ ਗੈਂਗ ਖਤਮ ਕਰ ਦਿੱਤਾ ਗਿਆ ਤੇ ਅਦਾਲਤ ਨੇ ਅਗਮ ਦੀ ਸੁਰੱਖਿਆ ਦੇ ਲਈ ਸਾਨੂੰ ਨਵੀਂ ਪਹਿਚਾਣ ਦਿੱਤੀ।
ਅਸੀਂ ਦੂਜੇ ਸ਼ਹਿਰ ਵਿੱਚ ਨਵੀਂ ਜ਼ਿੰਦਗੀ ਸ਼ੁਰੂ ਕਰਨ ਚਲੇ ਗਏ। ਉੱਥੇ ਮੈਂ ਅਗਮ ਨੂੰ ਸਕੂਲ ਵਿੱਚ ਦਾਖਲ ਕਰਵਾਇਆ ਤੇ ਹਰ ਰੋਜ਼ ਉਸਦੇ ਸਿਰ 'ਤੇ ਹੱਥ ਫੇਰਦੇ ਹੋਏ ਖੁਦ ਨੂੰ ਕਹਿੰਦੀ ਰਹੀ ਕਿ ਜੇਕਰ ਸੰਜੀਵ ਨਾ ਹੁੰਦਾ ਤਾਂ ਮੈਂ ਅੱਜ ਨਾ ਹੁੰਦੀ। ਸਾਲਾਂ ਬਾਅਦ ਜਦੋਂ ਅਗਮ ਵੱਡਾ ਹੋਇਆ ਤਾਂ ਮੈਂ ਉਸਨੂੰ ਪੂਰਾ ਸੱਚ ਦੱਸਿਆ। ਮੈਂ ਕੰਬਦੀ ਰਹੀ ਕਿ ਕਿਤੇ ਉਹ ਮੈਨੂੰ ਛੱਡ ਨਾ ਦੇਵੇ, ਲੇਕਿਨ ਉਸਨੇ ਮੇਰਾ ਹੱਥ ਫੜ ਕੇ ਕਿਹਾ, "ਮਾਂ, ਖੂਨ ਨਾਲ ਰਿਸ਼ਤਾ ਨਹੀਂ ਬਣਦਾ, ਦਿਲ ਤੋਂ ਬਣਦਾ ਹੈ ਤੇ ਤੁਸੀਂ ਮੈਨੂੰ ਦਿਲ ਤੋਂ ਪਾਲਿਆ ਹੈ, ਇਹੀ ਮੇਰੀ ਅਸਲੀ ਪਹਿਚਾਣ ਹੈ।" ਉਸ ਦੀ ਇਹ ਗੱਲ ਸੁਣ ਕੇ ਮੈਨੂੰ ਲੱਗਿਆ ਕਿ ਮੇਰੀਆਂ ਸਾਰੀਆਂ ਲੜਾਈਆਂ, ਮੇਰੇ ਸਾਰੇ ਜ਼ਖਮ, ਸਾਰੀਆਂ ਰਾਤਾਂ ਹੁਣ ਸਫਲ ਹੋ ਗਈਆਂ ਹਨ। ਅੱਜ ਮੈਂ ਇਹ ਕਹਾਣੀ ਤੁਹਾਨੂੰ ਸੁਣਾ ਰਹੀ ਹਾਂ ਤਾਂ ਸਿਰਫ ਇਸ ਲਈ ਕਿਉਂਕਿ ਮੈਂ ਚਾਹੁੰਦੀ ਹਾਂ ਕਿ ਕੋਈ ਹੋਰ ਕੀਰਤੀ ਕਿਸੇ ਝੂਠੇ ਤਾਨੇ ਜਾਂ ਫਿਰ ਅਸਫਲ ਰਿਸ਼ਤੇ ਦੇ ਕਾਰਨ ਨਾ ਟੁੱਟੇ। ਪਰਮਾਤਮਾ ਕਿਸੇ ਦੀ ਵੀ ਅਰਦਾਸ ਲੇਟ ਜ਼ਰੂਰ ਸੁਣਦਾ ਹੈ, ਪਰ ਜਦੋਂ ਸੁਣਦਾ ਹੈ ਤਾਂ ਉਸਨੂੰ ਝੋਲੀਆਂ ਭਰ ਭਰ ਕੇ ਖੁਸ਼ੀਆਂ ਦਿੰਦਾ ਹੈ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਪੰਜਾਬੀ ਕਹਾਣੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਅੱਜ ਮੇਰੇ ਚੈਨਲ ਤੇ ਪਹਿਲੀ ਵਾਰ ਕਹਾਣੀ ਸੁਣ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਕਿਤੇ ਨਾ ਜਾਇਓ। ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਮੇਰੀਆਂ ਆਉਣ ਵਾਲੀਆਂ ਸਾਰੀਆਂ ਕਹਾਣੀਆਂ ਤੁਸੀਂ ਸੁਣ ਸਕੋ। ਮਿਲਦੇ ਹਾਂ ਕਿਸੇ ਹੋਰ ਪੰਜਾਬੀ ਪਰਿਵਾਰਿਕ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।